ਅਧਿਆਪਕ, ਪੇਰੈਂਟਸ ਅਤੇ ਸਟੂਡੈਂਟਸ ਨੂੰ ਇੱਕ ਹੀ ਪਲੇਟਫਾਰਮ ਤੇ ਇਕੱਠਾ ਕਰ Cambrigde International School ਦੁਆਰਾ ਇੱਕ ਸਪੈਸ਼ਲ ਪ੍ਰੋਗਰਾਮ ਕਰਵਾਇਆ ਗਿਆ।
आए हैं, मिलकर समझाने आए हैं।
देखो नुक्कड़ नाटक, देखो नुक्कड़ नाटक, आज सोच बदलने आए हैं।
जी हाँ, तो स्वागत है आप सबका आज के युग में, जिसका नाम है भारत।
स्वागत है आपका आज के डिजिटल युग में, जिसमें एक बटन दबाते ही आंखों के सामने पूरी दुनिया आ जाती है।
ਅੱਜ ਅਸੀਂ ਪ੍ਰੀ ਟੀਨਸ ਬੱਚੇ ਜਿਹੜੇ ਨੇ, ਉਹਨਾਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਹੈ। ਜਿਹੜੇ ਪ੍ਰੀ ਟੀਨਸ ਪੇਰੈਂਟਸ ਤੇ ਬੱਚਿਆਂ ਦਾ ਆਪਸ 'ਚ ਕਨੈਕਟ ਜਿਹੜਾ ਉਹ ਪ੍ਰੋਪਰ ਨਹੀਂ ਰਹਿੰਦਾ। ਬੱਚੇ ਜਿਹੜੇ ਨੇ ਉਹ ਪੇਰੈਂਟਸ ਤੋਂ ਤੇ ਟੀਚਰਸ ਤੋਂ ਦੂਰ ਭੱਜਣ ਲੱਗ ਗਏ ਨੇ ਔਰ ਆਪਣੇ ਵਰਲਡ 'ਚ ਰਹਿਣ ਲੱਗ ਜਾਂਦੇ ਨੇ। So to connect them more, ਕਿ ਆਪਾਂ ਉਹਨਾਂ ਦੇ ਨਾਲ ਅੱਛਾ ਕਨੈਕਟ ਬਣਾ ਸਕੀਏ, ਉਹਨਾਂ ਦੇ ਵਰਲਡ 'ਚ ਐਂਟਰ ਕਰਕੇ ਉਹਨਾਂ ਨੂੰ ਅੱਛੀ ਤਰ੍ਹਾਂ ਸਮਝ ਸਕੀਏ ਤੇ ਉਹਨਾਂ ਨੂੰ ਆਉਣ ਵਾਲੇ ਕੰਪੀਟੀਸ਼ਨਸ ਲਈ ਰੈਡੀ ਕਰ ਸਕੀਏ, ਉਹਨਾਂ ਨੂੰ ਇੰਨਾ ਰੈਜ਼ਿਲੀਐਂਟ ਬਣਾਈਏ ਕਿ ਉਹ ਕਿਸੇ ਵੀ ਤਰ੍ਹਾਂ ਦੇ ਚੈਲੰਜ ਜਿਹੜਾ ਉਹਨੂੰ ਫੇਸ ਕਰ ਸਕਣ ਤੇ ਲਾਈਫ 'ਚ ਆਪਣੇ ਆਪ ਨੂੰ ਅੱਗੇ ਵਧ ਸਕਣ। ਉਹਦੇ ਲਈ ਅਸੀਂ ਬੱਚਿਆਂ ਨੂੰ ਤੇ ਪੇਰੈਂਟਸ ਨੂੰ ਤਿਆਰ ਕਰਨਾ ਚਾਹੁੰਦੇ ਹਾਂ ਤੇ ਨਾਲ ਹੀ ਨਾਲ ਉਹਨਾਂ ਦੀ ਹੈਲਪ ਦੇ ਨਾਲ ਆਪਾਂ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ।
ਉਹ ਤਿੰਨ ਸਟੇਕ ਹੋਲਡਰ ਮੇਨ ਹੁੰਦੇ ਨੇ, ਜਿਹਦੇ 'ਚ ਟੀਚਰਸ, ਸਟੂਡੈਂਟਸ ਤੇ ਪੇਰੈਂਟਸ। ਜਦੋਂ ਤੱਕ ਤਿੰਨਾਂ ਦਾ ਰਾਬਤਾ ਠੀਕ ਰਵੇ, ਬੱਚੇ ਦੀ ਪ੍ਰੋਗਰੈਸ ਹਮੇਸ਼ਾ ਅੱਗੇ ਵੱਲ ਨੂੰ ਵਧੇਗੀ। ਜੇ ਤਿੰਨਾਂ ਵਿੱਚੋਂ ਕੋਈ ਵੀ ਇੱਕ ਇੱਕ ਸਾਈਡ ਤੇ ਹੋ ਗਿਆ, ਤਾਂ ਸਮਝ ਲਓ ਕਿ ਬੱਚਾ ਉਸ ਲੈਵਲ ਤੇ, ਅੱਛੇ ਲੈਵਲ ਤੇ ਨਹੀਂ ਪਹੁੰਚ ਪਾਏਗਾ। ਤਾਂ ਹਮੇਸ਼ਾ Cambrigde International School ਦਾ ਇਹੀ ਰਿਹਾ ਕਿ ਪੇਰੈਂਟਸ ਨੂੰ ਹਮੇਸ਼ਾ ਨਾਲ ਇਨਵੋਲਵ ਕਰੋ, ਕਿਉਂਕਿ ਜੋ ਬੱਚਾ ਇੱਥੇ 6 ਘੰਟੇ ਰਹਿੰਦਾ ਹੈਗਾ ਸਕੂਲ ਦੇ ਵਿੱਚ, ਤੇ ਉਹ 18 ਘੰਟੇ ਆਪਣੇ ਪੇਰੈਂਟਸ ਦੇ ਨਾਲ ਹੀ ਰਹਿੰਦਾ ਹੈਗਾ। ਸਕੂਲ ਦੇ ਵਿੱਚ ਜੋ ਅਸੀਂ ਪੜ੍ਹਾਉਂਦੇ ਹਾਂ, ਜੋ ਅਸੀਂ ਉਹਨਾਂ ਨੂੰ ਸਿਖਾਇਆ ਜਾਂਦਾ ਹੈਗਾ, ਪੇਰੈਂਟਸ ਉਹਨੂੰ ਉਸੇ ਤਰੀਕੇ ਨਾਲ ਹੀ ਅੱਗੇ ਲੈ ਕੇ ਜਾਣ, ਤਾਂ ਹੀ ਉਹ ਬੱਚੇ ਦੀ ਗਰੋਥ ਜਿਹੜੀ ਹੈ, ਡਿਵੈਲਪਮੈਂਟ ਹੈ, ਉਹ ਬਿਹਤਰ ਹੋ ਸਕਦੀ ਹੈ। ਤਾਂ ਸਾਡਾ ਹਮੇਸ਼ਾ ਇਹੀ ਉਪਰਾਲਾ ਰਹਿੰਦਾ ਹੈਗਾ ਕਿ ਪੇਰੈਂਟਸ ਨੂੰ ਵੱਧ ਤੋਂ ਵੱਧ ਅਸੀਂ ਸਕੂਲ ਦੇ ਵਿੱਚ ਇਨਵੋਲਵ ਕਰੀਏ, ਉਹਨਾਂ ਨੂੰ ਆਪਣੇ ਅਸੀਂ ਕਿਹੋ ਜਿਹਾ ਕਰਿਕੂਲਮ ਪੜ੍ਹਾ ਰਹੇ ਹਾਂ, ਕਿਸ ਤਰ੍ਹਾਂ ਪੜ੍ਹਾ ਰਹੇ ਹਾਂ ਔਰ ਕਿਵੇਂ ਤੁਸੀਂ ਉਹਨਾਂ ਨੂੰ ਅੱਗੇ ਲੈ ਕੇ ਜਾਣਾ, ਉਹਦੇ ਨਾਲ ਇੱਕ ਬਿਹਤਰ ਸਮਾਜ ਦੀ, ਬਿਹਤਰ ਬੱਚਿਆਂ ਦਾ ਜਿਹੜਾ ਭਵਿੱਖ ਹੈਗਾ, ਬੈਟਰ ਬਣਦਾ ਹੈ। Thank you.
ਬਹੁਤ ਅੱਛਾ ਪ੍ਰੋਗਰਾਮ ਹੈ, ਬਹੁਤ ਅੱਛਾ ਲੱਗਿਆ। ਪਹਿਲੀ ਗੱਲ ਤਾਂ ਬੱਚਿਆਂ 'ਚ ਸੈਲਫ ਕੌਨਫੀਡੈਂਸ ਆਉਂਦਾ ਐਸੇ ਫੰਕਸ਼ਨਸ ਕਰਕੇ, ਐਸੇ ਪ੍ਰੋਗਰਾਮਸ ਕਰਕੇ ਸਟੇਜ ਕੌਨਫੀਡੈਂਸ ਆਉਂਦਾ ਬੱਚਿਆਂ ਦੇ ਵਿੱਚ। ਉਸ ਤੋਂ ਬਾਅਦ ਸਾਨੂੰ ਟੀਚਰਸ ਨੂੰ ਔਰ ਪੇਰੈਂਟਸ ਨੂੰ ਮਿਲਣ ਦਾ ਮੌਕਾ ਮਿਲਦਾ ਹੈ। ਅੱਗੇ ਲਈ ਕੰਪੀਟੀਟਿਵ ਐਗਜ਼ਾਮ ਕੰਪੀਟੀਸ਼ਨਸ ਆ ਰਹੇ ਨੇ, ਉਹਦੇ ਲਈ ਵੀ ਆਪਾਂ ਟੀਚਰਸ ਨਾਲ ਆ ਕੇ ਅਸੀਂ ਸਲਾਹ ਕਰ ਸਕਦੇ ਹਾਂ। ਸਾਨੂੰ ਪਤਾ ਚੱਲਦਾ ਹੈ ਕਿ ਅੱਗੇ ਅਸੀਂ ਸਾਡੇ ਬੱਚਿਆਂ ਨੂੰ ਕਿੱਥੇ ਅਸੀਂ ਮੋਟੀਵੇਟ ਕਰ ਸਕਦੇ ਹਾਂ, ਕਿਸ ਤਰ੍ਹਾਂ ਹੈ ਨਾ, ਉਹਨਾਂ ਨੂੰ ਅੱਗੇ ਕਿਸ ਤਰ੍ਹਾਂ ਅਸੀਂ ਲਿਆ ਸਕਦੇ ਹਾਂ। ਇਹਨਾਂ ਚੀਜ਼ਾਂ ਦਾ ਸਾਨੂੰ ਇੱਥੇ ਆ ਕੇ ਬਹੁਤ ਪਤਾ ਲੱਗਦਾ। ਬਾਕੀ ਪੇਰੈਂਟਸ ਨਾਲ ਮਿਲਣ ਦਾ ਮੌਕਾ ਮਿਲਦਾ ਹੈ, ਟੀਚਰਸ ਨਾਲ ਮਿਲਣ ਦਾ ਮੌਕਾ ਮਿਲਦਾ ਹੈ, ਹੋਰ ਬਹੁਤ ਬਹੁਤ ਕੁਝ ਓਪਰਚੁਨਿਟੀ ਸਾਨੂੰ ਆ ਕੇ ਇੱਥੇ ਦੇਖਣ ਨੂੰ ਮਿਲਦੀਆਂ ਨੇ।
ਮੇਰਾ ਨਾਮ ਸੁਖਪ੍ਰੀਤ ਕੌਰ ਹੈ ਜੀ। ਮੇਰੀ ਬੇਟੀ ਸੱਤਵੀਂ ਜਮਾਤ ਦੀ ਵਿਦਿਆਰਥੀ ਹੈ। She is in 7th class, Mansirat Kaur. ਬੜਾ ਵਧੀਆ ਲੱਗਿਆ ਸਰ ਫੰਕਸ਼ਨ ਨੂੰ ਦੇਖ ਕੇ ਜੀ। ਅੱਛਾ ਪਲੇਟਫਾਰਮ ਸੀ, ਮਾਤਾ ਪਿਤਾ ਇਕੱਠੇ ਹੋਏ, ਬੱਚੇ ਸੀ, ਅਧਿਆਪਕ ਸੀ। ਅੱਛਾ ਮੌਕਾ ਮਿਲਿਆ ਸਰ ਮਿਲਣ ਦਾ, ਤਾਂ ਕਿ ਬੱਚਿਆਂ ਨੇ ਭਵਿੱਖ ਲਈ ਵਧੀਆ ਸੋਚ ਸਕੀਏ।
ਬਹੁਤ ਅੱਛਾ ਲੱਗਦਾ ਸਰ ਇਸ ਤਰ੍ਹਾਂ ਦੇ ਪ੍ਰੋਗਰਾਮ 'ਚ ਆ ਕੇ। ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਬੱਚੇ ਬਹੁਤ ਮੋਟੀਵੇਟ ਹੁੰਦੇ ਨੇ। ਇੱਕ ਪੇਰੈਂਟਸ ਨੂੰ ਵੀ ਬਹੁਤ ਅੱਛਾ ਲੱਗਦਾ ਹੈ ਵੀ ਬੱਚੇ ਤੁਹਾਡੇ ਲਈ ਕੁਝ ਕਰ ਰਹੇ ਨੇ ਔਰ ਸਕੂਲ ਦੇ ਐਫਰਟਸ ਦਿਖਾਈ ਦਿੰਦੇ ਨੇ ਵੀ ਬੱਚਿਆਂ ਲਈ ਕੀ ਕਰ ਰਹੇ ਨੇ।
ਬਹੁਤ ਵਧੀਆ ਪ੍ਰੋਗਰਾਮ ਸੀਗਾ ਅਤੇ ਐਵੇਂ ਦੇ ਹੋਣੇ ਰਹਿਣੇ ਚਾਹੀਦੇ ਨੇ ਅਤੇ ਇਸ ਨਾਲ ਬੱਚਿਆਂ ਨੂੰ ਅਤੇ ਟੀਚਰਸ ਨੂੰ ਇਕੱਠੇ ਹੋਣ ਦਾ ਟਾਈਮ ਮਿਲਦਾ।
ਵਧੀਆ ਪ੍ਰੋਗਰਾਮ ਹੈ। ਮੈਂ ਵੀ ਪਾਰਟੀਸਪੇਟ ਕੀਤਾ ਗਾ ਅਤੇ ਮੇਰੇ ਪੇਰੈਂਟਸ ਵੀ ਆਏ ਨੇ। ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਜ਼ਿਆਦਾ ਤੋਂ ਜ਼ਿਆਦਾ।